ਔਰ ਮੈਂ ਇਸ ਵਕਤ ਖੜਾ ਕਰਤਾਰਪੁਰ ਸਾਹਿਬ ਕੌਰੀਡੋਰ ਦੇ ਉੱਤੇ, ਜਿਹਦੀ ਕਿ ਨਿਊਜ਼ ਹੁਣੇ ਥੋੜੀ ਦੇਰ ਪਹਿਲਾਂ ਨੌਂ ਮਈ ਸਾਢੇ ਕੁ ਨੌ ਵਜੇ ਅਫਵਾਹ ਇੱਕ ਉਡਾਈ ਗਈ ਕੁਝ ਚੈਨਲਾਂ ਵੱਲੋਂ ਕਿ ਕਰਤਾਰਪੁਰ ਸਾਹਿਬ ਕੌਰੀਡੋਰ ਦੇ ਉੱਤੇ ਧਮਾਕਾ ਹੋਇਆ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਮੈਂ ਬਿਲਕੁਲ ਕਰਤਾਰਪੁਰ ਸਾਹਿਬ ਕੌਰੀਡੋਰ ਦੇ ਉੱਤੇ ਖੜਾ, ਤਸਵੀਰਾਂ ਦੇਖ ਰਹੇ ਹੋ, ਕਰਤਾਰਪੁਰ ਸਾਹਿਬ ਕੌਰੀਡੋਰ ਦਾ ਬੋਰਡ ਆ ਔਰ ਇੱਥੋਂ ਮਹਿਜ਼ ਦੋ ਸੌ ਮੀਟਰ ਦੀ ਦੂਰੀ ਦੇ ਉੱਤੇ ਕਰਤਾਰਪੁਰ ਸਾਹਿਬ ਕੌਰੀਡੋਰ ਹੈ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਬਿਲਕੁਲ ਅਫਵਾਹ ਹੈ ਔਰ ਅਫਵਾਹਾਂ ਤੋਂ ਬਚਣ ਦੀ ਲੋੜ ਆ। ਲੋਕ ਅਫਵਾਹਾਂ ਕਿਉਂ ਉਡਾਉਂਦੇ ਆ? ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਬਹੁਤ ਸਾਰੇ ਡੇਰਾ ਬਾਬਾ ਨਾਨਕ ਵਾਸੀਆਂ ਨੂੰ ਬਾਹਰਲੇ ਦੇਸ਼ਾਂ ਤੋਂ ਉਹਨਾਂ ਦੇ ਰਿਸ਼ਤੇਦਾਰਾਂ ਦੇ, ਹੋਰ ਸਕੇ ਸੰਬੰਧੀਆਂ ਦੇ ਜਿਹੜੇ ਫੋਨ ਆਉਣੇ ਸ਼ੁਰੂ ਹੋ ਗਏ ਨੇ ਔਰ ਉਹਨਾਂ ਦਾ ਕਹਿਣਾ ਵਾ ਕਿ ਡੇਰਾ ਬਾਬਾ ਨਾਨਕ ਧਮਾਕਾ ਹੋਇਆ ਹੈ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਅਫਵਾਹਾਂ ਤੋਂ ਬਚਣ ਦੀ ਲੋੜ ਹੈ ਔਰ ਸਰਕਾਰ ਦਾ, ਪ੍ਰਸ਼ਾਸਨ ਦਾ, ਫੌਜ ਦਾ ਸਾਥ ਦੇਣਾ ਚਾਹੀਦਾ ਔਰ ਇਹਨਾਂ ਅਫਵਾਹਾਂ ਤੋਂ ਬਚਣਾ ਚਾਹੀਦਾ ਔਰ ਉਹਨਾਂ ਚੈਨਲਾਂ ਨੂੰ ਵੀ ਚਾਹੀਦਾ ਕਿ ਬਿਲਕੁਲ ਪਹਿਲੋਂ ਖਬਰ ਦੀ ਪੁਸ਼ਟੀ ਕਰਿਆ ਕਰਨ, ਉਸ ਤੋਂ ਬਾਅਦ ਉਹ ਖਬਰ ਚਲਾਉਣ, ਤਾਂ ਜੋ ਇਸ ਤਰ੍ਹਾਂ ਦੀਆਂ ਅਫਵਾਹਾਂ ਨਾ ਫੈਲਣ, ਜਿਸ ਦੇ ਨਾਲ ਲੋਕ ਪਰੇਸ਼ਾਨ ਹੁੰਦੇ ਨੇ ਅਤੇ ਲੋਕਾਂ ਦੇ ਰਿਸ਼ਤੇਦਾਰ ਜਿਹੜੇ ਨੇ ਉਹ ਵੀ ਪਰੇਸ਼ਾਨ ਹੁੰਦੇ ਨੇ। ਔਰ ਕਰਤਾਰਪੁਰ ਸਾਹਿਬ ਕੌਰੀਡੋਰ ਆ, ਬਾਬੇ ਨਾਨਕ ਦੀ ਕਿਰਪਾ ਵਾ, ਕਿਸੇ ਤਰ੍ਹਾਂ ਦੀ ਕੋਈ ਇੱਥੇ ਹਲਚਲ ਨਹੀਂ ਆ, ਕੋਈ ਡਰ ਵਾਲੀ ਗੱਲ ਨਹੀਂ ਆ। ਕੁਝ ਲੋਕ ਨੇ ਇੱਥੇ ਸੈਰ ਕਰਦੇ ਕ- ਕਰਤਾਰਪੁਰ ਸਾਹਿਬ ਕੌਰੀਡੋਰ ਤੇ ਨਜ਼ਰ ਆ ਰਹੇ ਨੇ, ਪਰ ਕਿਉਂਕਿ ਸਾਨੂੰ ਰਾਤ ਨੂੰ ਖਬਰ ਕਰਨੀ ਪਈ ਆ, ਅਫਵਾਹ ਫੈਲੀ ਸੀ, ਇਸ ਕਰਕੇ ਅਸੀਂ ਤੁਹਾਡੇ ਨਾਲ ਖਬਰ ਸਾਂਝੀ ਕਰ ਰਹੇ ਹਾਂ। ਕਰਤਾਰਪੁਰ ਸਾਹਿਬ ਕੌਰੀਡੋਰ ਰੋਡ ਦੇ ਉੱਤੋਂ ਮਹਿਜ਼ ਸੌ ਕੁ ਮੀਟਰ ਦੀ ਦੂਰੀ ਦੇ ਉੱਤੇ ਕਰਤਾਰਪੁਰ ਸਾਹਿਬ ਕੌਰੀਡੋਰ ਹੈ। ਧਮਾਕਾ ਕਿਤੇ ਨਹੀਂ ਹੋਇਆ। ਨੌਂ ਮਈ ਹੈ ਅੱਜ ਔਰ ਤਕਰੀਬਨ ਸਾਢੇ ਦਸ ਵੱਜ ਚੁੱਕੇ ਆ। ਸਾਢੇ ਕੁ ਨੌ ਵਜੇ ਇੱਕ ਖਬਰ ਚੱਲੀ ਕੋਈ ਚੈਨਲਾਂ ਤੇ, ਜਿਸ ਤੋਂ ਬਾਅਦ ਇਹ ਸਾਰਾ ਜਿਹੜਾ ਅਫਵਾਹ ਦਾ ਦੌਰ ਚੱਲਿਆ। ਸੋ ਅਫਵਾਹਾਂ ਤੋਂ ਬਚਣ ਦੀ ਲੋੜ ਹੈ, ਇਸ ਤਰ੍ਹਾਂ ਦੀਆਂ ਅਫਵਾਹਾਂ ਨਾ ਫੈਲਾਓ, ਦੇਸ਼ ਦਾ ਸਾਥ ਦਿਓ ਅਤੇ ਆਪਣਾ ਜਿਹੜਾ ਉਹ ਕਰਤਾਰਪੁਰ ਸਾਹਿਬ ਕੌਰੀਡੋਰ ਦੀ ਇਸ ਤਰ੍ਹਾਂ ਦੀ ਕੋਈ ਖਬਰ ਆ ਉਹ ਨਾ ਚਲਾਓ। ਡੇਰਾ ਬਾਬਾ ਨਾਨਕ ਤੋਂ ਗੁਰਕਿਰਪਾਲ ਸਿੰਘ।